ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਰਾਮ ਰਾਮ, ਨਮਸਤੇ, ਆਦਾਬ। ਦੋਸਤੋ, ਕੁਝ ਦਿਨ ਪਹਿਲਾਂ ਯਾਨੀ ਸਾਢੇ ਤਿੰਨ ਚਾਰ ਮਹੀਨੇ ਪਹਿਲਾਂ ਫਗਵਾੜਾ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜਾ ਇੱਕ ਮੁੰਡੇ ਵਿਕਾਸ ਨਾਮ ਦੇ ਮੁੰਡੇ ਦਾ ਕਤਲ ਹੋਇਆ ਸੀ, ਜੋ ਕਿ ਮੰਦਬੁੱਧੀ ਸੀ ਔਰ ਜਿਹਦੇ ਸਿਰ ਤੇ ਨਾ ਮਾਂ ਸੀ ਨਾ ਬਾਪ ਸੀ, ਸਾਰਾ ਸਾਇਆ ਉਹਦੇ ਸਿਰ ਤੇ ਮਾਂ-ਬਾਪ ਦਾ ਉੱਠਿਆ ਹੋਇਆ ਸੀਗਾ, ਇੱਕ ਰੱਬ ਦਾ ਆਸਰਾ ਸੀਗਾ। ਉਹਨੂੰ ਇੱਕ ਆਹ ਚਵਲ ਬੰਦੇ ਨੇ ਜਿਹੜਾ ਆਪਣੇ ਆਪ ਨੂੰ ਨਿਹੰਗ ਸ਼ਬਦ ਲਾਉਂਦਾ, ਨਿਹੰਗ ਸ਼ਬਦ ਬਹੁਤ ਪਾਕ ਸਾਫ ਔਰ ਵਧੀਆ ਉੱਚੇ ਸੁੱਚੇ ਔਰ ਕੁਰਬਾਨੀਆਂ ਕਰਨੇ ਵਾਲੇ ਯੋਧਿਆਂ ਦਾ, ਇਹ ਨਕਲੀ ਨਿਹੰਗ ਔਰ ਨਕਲੀ ਬਾਣਾ ਪਾ ਕੇ ਇਹਨੇ ਉਹਦਾ ਵਿਚਾਰੇ ਦਾ ਗਰੀਬ ਦਾ ਕਤਲ ਕਰਤਾ ਸੀ ਵਾਹ ਵਾਹ ਖੱਟਣ ਲਈ। ਤੇ ਅੱਜ ਮੈਂ ਪਹਿਲਾਂ ਵੀ ਤੁਹਾਨੂੰ ਕਿਹਾ ਸੀ ਕਿ ਗਰੀਬ ਦੇ ਨਾਲ ਕੋਈ ਨਹੀਂ ਖੜਦਾ ਹੁੰਦਾ, ਕੋਈ ਨਹੀਂ ਖੜਿਆ। ਪੰਜਾਬ ਦੀਆਂ ਜਿੰਨੀਆਂ ਸਿੱਖ ਬੰਦੀਆਂ ਔਰ ਇਹ ਕਹਿੰਦੀਆਂ ਨੇ ਅਸੀਂ ਸਾਰੀ ਦੁਨੀਆ ਦੇ ਸਰਬੱਤ ਦੇ ਭਲੇ ਲਈ ਕੰਮ ਕਰਦੇ ਹਾਂ, ਕੋਈ ਉਹਦੇ ਹੱਕ ਵਿੱਚ ਨਹੀਂ ਖੜਿਆ, ਕਿਸੇ ਨੇ ਬਿਆਨ ਨਹੀਂ ਦਿੱਤਾ, ਕੋਈ ਕਿਸੇ ਨੇ ਵਕੀਲ ਨਹੀਂ ਉਹਦੇ ਹੱਕ ਵਿੱਚ ਖੜਾ ਕੀਤਾ। ਜਿਵੇਂ ਦਾ ਵੀ ਸਰਕਾਰੀ ਵਕੀਲ ਚੱਲ ਰਿਹਾ ਉਵੇਂ ਦਾ ਚੱਲ ਰਿਹਾ, ਤਰੀਕਾਂ ਪੈ ਰਹੀਆਂ ਨੇ। ਸੋ ਇਹ ਹੈ ਵੀ ਜਿਹਦੇ ਨਾਲ ਕੋਈ ਨਹੀਂ ਖੜਦਾ ਉਹਦੇ ਨਾਲ ਰੱਬ ਜ਼ਰੂਰ ਖੜਦਾ। ਤੁਹਾਡੀਆਂ ਸਾਰੇ ਭੈਣਾਂ ਭਰਾਵਾਂ ਦੀਆਂ ਦੁਆਵਾਂ ਜ਼ਰੂਰ ਖੜਦੀਆਂ ਨੇ। ਉਹ ਖੱਚ ਬੰਦਾ ਜਿਹਦਾ ਨਾਂ ਰਮਨਦੀਪ ਹੈ, ਰਮਨਦੀਪ ਜਿਹੜਾ ਨਾਮ ਦੇ ਅੱਗੇ ਮੰਗੂ ਮੱਠ ਲਾਉਂਦਾ ਹੈ, ਮੰਗੂ ਮੱਠ ਉੱਥੇ ਗੁਰਦੁਆਰਾ ਸਾਹਿਬ ਗਿਆ ਸੀ ਉਦੋਂ ਫੇਮਸ ਹੋ ਗਿਆ ਸੀ। ਸੋ ਇਹ ਅੱਜ ਕੱਲ੍ਹ ਜੇਲ੍ਹ ਦੇ ਵਿੱਚ ਕਿੱਦਾਂ ਲੇਲੜੀਆਂ ਕੱਢ ਰਿਹਾ, ਪੁੱਛੋ ਕੁਛ ਨਾ। ਸੋ ਠੀਕ ਹੀ ਕਹਿੰਦੇ ਨੇ, ਅੰਤ ਭਲੇ ਦਾ ਹੀ ਭਲਾ ਹੁੰਦਾ, ਜੇ ਮਾੜਾ ਕਰੀਏ ਤਾਂ ਉਹਦਾ, ਜੇ ਮਾੜਾ ਬੀਜ ਬੀਜੀਏ ਤਾਂ ਉਹਦਾ ਮਾੜਾ ਹੀ ਅਸਰ ਪਊਗਾ ਆਪਣੇ ਤੇ, ਆਪਣੇ ਖਾਨਦਾਨ ਤੇ, ਆਪਣੇ ਅੱਗੇ ਆਉਣ ਵਾਲੀਆਂ ਔਲਾਦਾਂ ਤੇ। ਜੇ ਆਪਾਂ ਹਰਾਮ ਦਾ ਕਿਸੇ ਦਾ ਪੈਸਾ ਲੈ ਲਈਏ, ਕਿਸੇ ਦਾ ਹੱਕ ਲੈ ਲਈਏ, ਹੱਕ ਖਾ ਲਈਏ ਕਿਸੇ ਦਾ, ਸੋ ਉਹਦਾ ਵੀ ਲੇਖਾ ਜੋਖਾ ਦੇਣਾ ਪੈਂਦਾ ਹੈ। ਸੋ ਜੇ ਕਿਸੇ ਦੀ ਆਪਾਂ ਜਾਨ ਹੀ ਲੈ ਲਈਏ ਨਿਹੱਕੇ ਦੀ, ਬਿਲਕੁਲ ਬੇਗੁਨਾਹ ਬੰਦੇ ਦੀ, ਤਾਂ ਉਹਦਾ ਲੇਖਾ ਤਾਂ ਲੇਖਾ ਪਤਾ ਨਹੀਂ ਮੁੱਕਣਾ ਹੀ ਨਹੀਂ ਹੈਗਾ, ਕਈ ਜਨਮ ਨਹੀਂ ਮੁੱਕਣਾ। ਸੋ ਜਨਮ ਤਾਂ ਕੀ ਇੱਕ ਘੰਟਾ ਹੀ ਚੱਲਣਾ ਹੁੰਦਾ ਔਖਾ। ਇਹ ਇਹ ਰਮਨਦੀਪ ਚਵਲ ਬੰਦਾ ਖੱਚ ਇਸ ਟਾਈਮ ਜੇਲ੍ਹ ਦੇ ਵਿੱਚ ਬਹੁਤ ਔਖਾ ਔਰ ਬਹੁਤ ਹੀ ਟੈਟ ਜੇ, ਉੱਥੇ ਲੇਲੜੀਆਂ ਕੱਢ ਰਿਹਾ ਔਰ ਉੱਥੋਂ ਇਹਨੇ ਕਈ ਤਰ੍ਹਾਂ ਦੇ ਸੁਨੇਹੇ ਭੇਜ ਰਿਹਾ ਆਪਣੇ ਜਾਣ ਪਛਾਣ ਦਿਆਂ ਨੂੰ, ਉਹ ਮੈਨੂੰ ਕਢਾਓ, ਮੈਨੂੰ ਮੇਰੇ ਨਾਮ ਦੀਆਂ ਵਾਇਰਲ ਕਰੋ ਵੀਡੀਓ, ਮੇਰੀਆਂ ਵੀਡੀਓ ਵਾਇਰਲ ਕਰੋ ਪਾ ਪਾ ਕੇ, ਮੈਨੂੰ ਬਾਹਰੋਂ ਪੈਸਾ ਆਵੇ, ਜੇ ਆ ਹੋਇਆ, ਮੇਰੀ ਕੋਈ ਜ਼ਮਾਨਤ ਨਹੀਂ ਕਰਾ ਰਿਹਾ। ਇਹ ਖੱਚ ਦੀ ਕੋਈ ਜ਼ਮਾਨਤ ਨਹੀਂ ਲੈ ਰਿਹਾ। ਭਾਈ ਜੇ ਤੂੰ ਸੋਧਾ ਲਾਇਆ ਹੁੰਦਾ, ਜੇ ਤੂੰ ਹੱਕ ਸੱਚ ਦਾ ਕੰਮ ਕੀਤਾ ਹੁੰਦਾ, ਤੂੰ ਸਿੱਖੀ ਵਾਸਤੇ ਜਾਂ ਧਰਮ ਵਾਸਤੇ ਕੋਈ ਕੰਮ ਕੀਤਾ ਹੁੰਦਾ ਤਾਂ ਤੇਰੇ ਨਾਲ ਸਾਰਾ ਪੰਥ ਖੜਾ ਹੋਣਾ ਸੀ, ਸਾਰੀ ਦੁਨੀਆ ਖੜੀ ਹੋਣੀ ਸੀ। ਤੂੰ ਖੱਚੇ ਇੱਕ ਅਨਾਥ ਬੱਚੇ ਦਾ ਸੋਧਾ ਲਾਤਾ, ਸੋਧਾ ਨਹੀਂ ਕਤਲ ਕਰਤਾ। ਤੂੰ ਖੱਚੇ ਇੱਕ ਅਨਾਥ ਬੱਚੇ ਦਾ ਕਤਲ ਕਰਤਾ ਔਰ ਉਹਨੂੰ ਨਾਮ ਦੇਣਾ ਸੀ ਸੋਧਾ ਔਰ ਵਾਹ ਵਾਹੀ ਖੱਟਣ ਨੂੰ ਫਿਰਦਾ ਸੀਗਾ। ਅੱਜ ਕੱਲ੍ਹ ਜੇਲ੍ਹ ਦੀ ਜਿਹੜੀ ਬੈਰਕ ਦੇ ਵਿੱਚ ਇਹ ਆ, ਉੱਥੇ ਵੱਡੇ ਵੱਡੇ ਬਦਮਾਸ਼ ਲਾਰੈਂਸ ਗਰੁੱਪ ਦੇ ਉੱਥੇ ਤੁੰਨੇ ਹੋਏ ਨੇ, ਉਹ ਇਹ ਤੋਂ ਭਾਂਡੇ ਮਜਵਾਉਂਦੇ ਨੇ, ਇਹਦੇ ਤੋਂ ਕੰਮ ਲੈਂਦੇ ਨੇ। ਇਹ ਆਪਣੇ ਆਪ ਨੂੰ ਬਣਦਾ ਸੀ ਬਦਮਾਸ਼ ਵੀ ਮੈਂ ਬੜੇ ਵੱਡਾ ਕੰਮ ਕਰਕੇ ਗਿਆ, ਉਹ ਡੇਲੀ ਇਹਦੇ ਛਿੱਤਰ ਮਾਰਦੇ ਨੇ ਵੀ ਸਾਲਿਆ।
ਤੂੰ। ਇਹਦੇ ਪੂਰੇ ਕੰਨ ਮਰੋੜਦੇ ਨੇ, ਇਹਦੇ ਤੋਂ ਪੂਰਾ ਜੁੱਤੀ ਚੱਪਲ ਸਭ ਪਵਾਉਂਦੇ ਨੇ ਵੀ ਇੱਧਰ ਕਰੋ, ਇੱਧਰ ਕਰ। ਇਹ ਵੱਡਾ ਅਣਖੀ ਬੰਦਾ, ਇਹ ਖੱਚ ਬੰਦਾ ਉਹਨਾਂ ਦੇ ਸਾਰੇ ਕੰਮ ਕਰਦਾ। ਜੇ ਨਾ ਕਰੂਗਾ ਤੇ ਇਹਨਾਂ ਨੂੰ ਪਤਾ ਵੀ ਉਹ ਕਿਵੇਂ, ਉਹਨਾਂ ਦਾ ਕੀ ਆ, ਉਹਨਾਂ ਦਾ ਕੁਝ ਨਹੀਂ ਹੈਗਾ, ਉਹਨਾਂ ਦਾ ਨਾ ਕੋਈ ਅੱਗੇ ਨਾ ਪਿੱਛੇ, ਨਾ ਉਹਨਾਂ ਨੂੰ ਕੋਈ ਰੋਣ ਵਾਲਾ। ਇਹਦੇ ਖੱਚ ਤੇ ਕਈ ਜਵਾਕ ਜੰਮੀ ਫਿਰਦੇ ਦੀ ਜਨਾਨੀ ਰੰਨ ਕੰਨ ਵੀ ਸਾਰਿਆਂ ਤੇ ਵਾਹ ਵਾਹ ਦਾ ਕਰਦਾ, ਭੁੱਖਾ ਮਰ ਗਿਆ। ਹੁਣ ਇਹਦਾ ਬਿਜਲੀ ਦਾ ਬਿੱਲ ਕੱਟਿਆ ਗਿਆ ਉੱਥੋਂ, ਉੱਥੋਂ ਰੋਂਦਾ। ਇਹਦੇ ਜਵਾਕ ਜੱਲਾ ਪਤਾ ਨਹੀਂ ਕਿੱਥੇ ਆ, ਭੁੱਖਾ ਮਰ ਰਿਹਾ। ਕਮਰੇ ਵਾਲਿਆਂ ਨੇ ਕਿਰਾਏ ਤੇ ਕਿਤੇ ਰਹਿੰਦਾ ਸੀ, ਉਹਨਾਂ ਨੇ ਕੱਢਤਾ। ਸੋ ਧੋਬੀਆਂ ਦਾ ਕੁੱਤਾ ਨਾ ਘਰ ਦਾ ਨਾ ਘਾਟ ਦਾ, ਇਹਦੇ ਨਾਲ ਬੜੀ ਮਾੜੀ ਗੁਜ਼ਰ ਰਹੀ ਹੈ। ਇਹਨੂੰ ਜੇਲ੍ਹ ਦੇ ਵਿੱਚ ਪਤਲੀ ਦਾਲ ਮਸਰਾਂ ਦੀ ਮਿਲ ਰਹੀ ਹੈ। ਖੱਚ ਤਰ੍ਹਾਂ ਤਰ੍ਹਾਂ ਦੇ ਲੰਗਰ ਖਾਂਦਾ ਹੁੰਦਾ ਸੀ ਗੁਰਦੁਆਰਿਆਂ 'ਚ ਜਾ ਕੇ, ਘੜੀ ਘੜੀ ਇਹ ਬਾਟਾ ਚਾਹ ਦਾ ਪੀਂਦਾ ਹੁੰਦਾ ਸੀ, ਕਿਲੋ ਕਿਲੋ ਲੀਟਰ ਲੀਟਰ ਚਾਹ ਦਾ ਚੜਾ ਜਾਂਦਾ ਸੀ, ਉੱਤੋਂ ਫਿਰ ਇਹ ਖਾਂਦਾ ਸੀ ਨਸ਼ੇ। ਇਹ ਕੁੱਤਾ ਹੁਣ ਐਡਾ ਤੰਗ ਹੈ ਪੁੱਛੋ ਕੁਛ ਨਾ। ਉਹ ਮਰਨ ਵਾਲਾ ਮਰ ਗਿਆ, ਉਹਦੇ ਕਰਮਾਂ 'ਚ ਸੀ ਜੋ ਕੁਛ ਸੀ, ਨਸੀਬ ਸੀ ਉਹਦੀ। ਹੁਣ ਪਾਪ ਉਹਦੀ ਸਜ਼ਾ ਸਾਰੀ ਇਹਦੇ ਜੋੜਾਂ 'ਚ ਵਿੱਚੋਂ ਦੀ ਲੰਘੂਗੀ। ਸੋ ਇਹਨੂੰ ਹਰਾਮੀ ਨੂੰ ਹੁਣ ਜੇਲ੍ਹ ਦੀ ਚਾਹ, ਪਤਲਾ ਜਿਹਾ ਕੱਕਾ ਪਾਣੀ ਮਿਲਦਾ ਬਿਨਾਂ ਦੁੱਧ ਦੀ, ਤੇ ਇਹਨੂੰ ਉਹ ਨਸ਼ਾ ਜ਼ਰੂਰ ਚੜ੍ਹ ਨਹੀਂ ਰਿਹਾ। ਇਹਨੂੰ ਟਰਾਮਾਡੋਲ ਦੀਆਂ ਗੋਲੀਆਂ ਨਹੀਂ ਮਿਲ ਰਹੀਆਂ, ਨਾ ਇਹਨੂੰ ਪੋਸਤ ਮਿਲ ਰਿਹਾ, ਨਾ ਨਸ਼ਾ ਮਿਲ ਰਿਹਾ। ਇਹ ਕੁੱਤਾ ਹੁਣ ਉੱਥੇ ਬਹੁਤ ਪਰੇਸ਼ਾਨ ਹੈ ਔਰ ਪਰੇਸ਼ਾਨੀ ਦੀ ਆਪਣੀ ਦੀ ਇਹ ਜੱਗ ਜ਼ਾਹਿਰ ਕਰਦਾ। ਪਿੱਛੇ ਜੇ ਇੱਕ ਮਖੂ ਸਾਹਿਬ ਦੇ ਚੈਨਲ ਤੇ ਵੀ ਵਾਇਰਲ ਕਰਾਈ ਸੀ, ਜੋ ਬਿਲਕੁਲ ਸੱਚੀ ਗੱਲ ਜੇ ਅਸੀਂ ਵੀ ਇਹਦੀ ਪੜਤਾਲ ਕੀਤੀ ਹੈ, ਕੁਝ ਬੰਦਿਆਂ ਤੋਂ ਪਤਾ ਲੱਗਿਆ ਉਸ ਜੇਲ੍ਹ ਚੋਂ ਆਏ ਨੇ, ਤਾਂ ਉਹ ਕਹਿੰਦੇ ਨੇ ਕਿ ਬੜਾ ਔਖਾ ਹੈ, ਬਹੁਤ ਤੰਗ ਹੈ ਇਹ ਵਾਕਈ। ਔਰ ਇਹਨੂੰ ਐ ਸੀ ਵੀ ਸਿੱਖ ਲੋਕ ਜਾਂ ਬਾਹਰਲੇ ਵਿਦੇਸ਼ਾਂ 'ਚ ਰਹਿਣ ਵਾਲੇ ਵਸ ਭਰਾ ਮੇਰੀ ਮਦਦ ਕਰ ਦੇਣਗੇ। ਉਹ ਭਰਾਵੋ ਮੇਰੇ ਵੀਰੋ, ਉਹ ਤੁਸੀਂ ਪਾਪੀ ਦੀ ਮਦਦ ਨਾ ਕਰਿਆ ਜਾਓ, ਇਹ ਜ਼ੁਲਮੀ ਦੀ, ਇਹ ਕਸਾਈ ਦੀ, ਇਹਦੀ ਮਦਦ ਨਾ ਕਰਿਓ, ਇਹਨੂੰ ਜੇਲ੍ਹ 'ਚ ਹੀ ਕੀੜੇ ਪੈਣ ਦਿਓ। ਇਹਨੇ ਇੱਕ ਅਨਾਥ ਬੱਚੇ ਦਾ ਕਤਲ ਕਰਿਆ ਜਿਹਦਾ ਸਿਰ ਤੋਂ ਮਾਂ ਪਿਓ ਦਾ ਸਾਇਆ ਉੱਠ ਗਿਆ ਸੀ, ਵਿਚਾਰਾ ਭਟਕਦਾ ਫਿਰਦਾ ਸੀ, ਉਹ ਵੀ ਮਾਨਸਿਕ ਰੋਗੀ ਹੋ ਗਿਆ ਸੀ, ਨਸ਼ੇੜੀ ਹੋ ਗਿਆ, ਜਾਂ ਜਿਵੇਂ ਨਾ ਉਹਦਾ ਅੱਗਾ ਨਾ ਪਿੱਛਾ, ਜਿਵੇਂ ਤਿਵੇਂ ਦਿਨ ਵਸੀਤ ਬਤੀਤ ਕਰ ਰਿਹਾ ਸੀ। ਉਹਦਾ ਇਹਨੇ ਭੋਲੇ ਭਾਲੇ ਦਾ ਕਤਲ ਕਰਤਾ। ਉੱਥੇ ਕਿਹੜੇ ਹਿਸਾਬ ਨਾਲ ਉਹਨੂੰ ਉਹ ਇਹਨੂੰ ਟੱਕਰਿਆ ਜਾਂ ਇਹ ਲੈ ਗਿਆ ਸੀ ਜਾਂ ਉਹ ਪੁਰਾਣੀ ਕਹਾਣੀ ਆ, ਹੁਣ ਇਹ ਜਾਣੇ ਜਾਂ ਉਹਦਾ ਰੱਬ ਜਾਣੇ। ਸੋ ਇਹਦੀ ਜ਼ਮਾਨਤ ਨਹੀਂ ਜੇ ਹੋਣੀ ਕਈ ਸਾਲ, ਇਹਨੂੰ ਵਿੱਚੇ ਵਿੱਚ ਸਜ਼ਾ ਬੋਲਣੀ ਹੈ। ਤੇ ਮੈਂ ਇਹੀ ਅਰਦਾਸ ਕਰਦਾ ਕਿ ਇਹ ਜੇਲ੍ਹ ਦੇ ਵਿੱਚ ਹੀ ਸੜੇ ਗਲੇ, ਇਹਨੂੰ ਨਿੱਕੇ ਨਿੱਕੇ ਕੀੜੇ ਪੈਣ, ਇਹਦੀ ਬੋਡੀ 'ਚ ਕੀੜੇ ਚੱਲਣ, ਇਹਦੇ ਕੀੜੇ ਚੱਲਣ ਤਾਂ ਉਸ ਗਰੀਬ ਦਾ ਇੱਕ ਇੱਕ ਕਿਣਕਾ ਕਿਣਕਾ ਜਿਹੜਾ ਉਹਦਾ ਗਰੀਬ ਦਾ ਇਹਨੇ ਡੋਲਿਆ ਲਹੂ ਦਾ, ਉਹਦਾ ਹਿਸਾਬ ਪੂਰਾ ਹੋਵੇ। ਸੋ ਮੈਂ ਕਹਿੰਦਾ ਮਰੀਆਂ ਜ਼ਮੀਰਾਂ ਵਾਲੀਆਂ ਸਿੱਖ ਜਥੇਬੰਦੀਆਂ ਜਿਨ੍ਹਾਂ ਨੇ ਉਹਦੇ ਹੱਕ 'ਚ ਕੁਝ ਨਹੀਂ ਬੋਲਿਆ, ਮਰੀਆਂ ਜ਼ਮੀਰਾਂ ਵਾਲੀਆਂ ਹਿੰਦੂ ਜਥੇਬੰਦੀਆਂ ਜਿਹੜੀਆਂ ਅੱਗੇ ਪਿੱਛੇ ਖਾਮ ਖਾਈ ਰੌਲਾ ਪਾਈ ਜਾਂਦੇ ਨੇ, ਐਡੇ ਐਡੇ ਦਵਾਣੇ ਦਵਾਣੇ ਜਿੱਡੇ ਸਿਰ ਕੱਢ ਕੇ ਪੈਂਤੀ ਛੱਤੀ ਮਾਲਾ ਪਾ ਕੇ, ਅਸੀਂ ਸ਼ਿਵ ਸੈਨਿਕ, ਅਸੀਂ ਬਜਰੰਗ ਦਲ, ਅਸੀਂ ਫਲਾਣਾ ਦਲ, ਉਹ ਫਿੱਟੇ ਮੂੰਹ ਤੁਹਾਡਾ, ਤੁਸੀਂ ਸਿਰਫ ਜੁੱਤੀਆਂ ਦੇ ਭੁੱਖੇ ਹੋ, ਨੋਟਾਂ ਦੇ ਭੁੱਖੇ ਹੋ ਤੇ ਵੋਟਾਂ ਦੇ ਭੁੱਖੇ ਹੋ। ਉਹਦੇ ਨਾਲ ਤਾਂ ਤੁਸੀਂ ਇੱਕ ਵੀ ਨਹੀਂ ਖੜਿਆ, ਇੱਕ ਨੇ ਵੀ ਬਿਆਨ ਨਹੀਂ ਦਿੱਤਾ, ਇੱਕ ਨੇ ਦਿਨ ਵੀ ਧਰਨਾ ਨਹੀਂ ਲਾਇਆ, ਇੱਕ ਦਿਨ ਵੀ ਜਲੂਸ ਨਹੀਂ ਕੱਢਿਆ, ਇੱਕ ਦਿਨ ਵੀ ਕੈਂਡਲ ਮਾਰਚ ਨਹੀਂ ਕੱਢਿਆ। ਲਾਹਨਤ ਹੈ ਤੁਹਾਨੂੰ ਸਾਰਿਆਂ ਤੇ, ਪੂਰੇ ਪੰਜਾਬੀਆਂ ਨੂੰ ਪੰਜਾਬੀਅਤ ਹੋਣ ਤੇ ਲਾਹਨਤ ਹੈ। ਜੇ ਕਿਤੇ ਪਾਪ ਹੋ ਜਾਏ ਤਾਂ ਤੁਸੀਂ ਬੋਲਦੇ ਨਹੀਂ, ਗੋਲ ਮੋਲ ਹੋ ਜਾਂਦੇ ਹੋ। ਸ਼ਰਮ ਹੈ ਤਾਂ ਆਉਣੀ ਚਾਹੀਦੀ ਹੈ ਤੁਹਾਨੂੰ ਸ਼ਰਮ। ਅੱਗੇ ਪਿੱਛੇ ਕਹਿੰਦੇ ਹੋ ਕਿ ਸਾਡੇ ਵਰਗਾ ਕੋਈ ਧਰਮ ਹੀ ਨਹੀਂ, ਸਾਡੇ ਵਰਗਾ ਕੋਈ ਕਰਮੀ ਨਹੀਂ, ਕੋਈ ਧਰਮੀ ਨਹੀਂ, ਉੱਚੇ ਸੁੱਚੇ ਲੋਕ ਆ। ਅਸੀਂ ਗਰੀਬ ਗਊ ਦੀ ਮਦਦ ਕਰਦੇ ਹਾਂ, ਅਸੀਂ ਜਿੱਥੇ ਕੋਈ ਨਹੀਂ ਖੜਦਾ ਅਸੀਂ ਉੱਥੇ ਖੜਦੇ ਹਾਂ। ਤੁਸੀਂ ਸਿਰਫ ਆਪਣੇ ਮੌਕੇ 'ਤੇ ਖੜਦੇ ਹੋ, ਸਿਰਫ ਆਪਣੇ ਲਾਲਚ ਨੂੰ ਖੜਦੇ ਹੋ, ਆਪਣੇ ਫਾਇਦੇ ਨੂੰ ਖੜਦੇ ਹੋ। ਇਹ ਸਾਰਾ ਇਹ ਤੋਂ ਸਿੱਧ ਹੋ ਗਿਆ। ਸੋ ਦੋਸਤੋ ਮੰਗੂ ਮੱਠ ਚੰਗੀ ਤਰ੍ਹਾਂ ਉਹਦਾ ਗਿਆ ਮੱਕੂ ਠੱਪ ਤੇ ਉਹ ਪੂਰੀ ਪਾਉਂਦਾ ਹੁਣ ਉੱਥੇ ਖੱਪ ਤੇ ਹੈਗਾ ਸਿਰੇ ਦਾ ਖੱਚ। ਆ ਵੀਡੀਓ ਦੋ ਅੱਗੇ ਤੱਕ ਲਾਈਕ ਸ਼ੇਅਰ ਕਮੈਂਟ ਕਰਕੇ, ਔਰ ਵੀਡੀਓ ਵਧੀਆ ਲੱਗੇ ਤਾਂ ਇਹਦੇ ਇਹ ਥੱਲੇ ਕਮੈਂਟ ਵੀ ਜ਼ਰੂਰ ਪਾਇਓ ਔਰ ਸਬਸਕ੍ਰਾਈਬ ਕਰ ਲਓ ਚੈਨਲ ਨੂੰ ਜ਼ਰੂਰ। ਤੇ ਜੇ ਹੋਰ ਵੀਡੀਓ ਬਣਾਉਣੀਆਂ ਹੋਈਆਂ ਉਹ ਇਹਦੇ ਚਵਲ ਬੰਦੇ ਦੇ ਖਿਲਾਫ, ਤੇ ਜੇ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਥੱਲੇ ਕਮੈਂਟ ਕਰ ਦਿਓ, ਆਪਾਂ ਜਲਦੀ ਇੱਕ ਦੋ ਵੀਡੀਓ ਹੋਰ ਦੀ ਜਾਣਕਾਰੀ ਲੈ ਕੇ ਪਾ ਦਿਆਂਗੇ। ਸੋ ਇਹਦੇ ਨਾਲ ਹੀ ਦਿਓ ਇਜਾਜ਼ਤ, ਸਤਿ ਸ੍ਰੀ।